ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਐਸੇ ਐਪ ਦੇ ਬਾਰੇ ਜਿਹੜਾ ਖਾਸ ਕਰਕੇ ਜਿਹੜੇ ਮਾਂ ਪਿਓ ਪੜ੍ਹੇ ਲਿਖੇ ਨਹੀਂ, ਉਹਨਾਂ ਦੇ ਬੱਚੇ ਜਿਹੜਾ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪਾਏ, ਉਹਨਾਂ ਦਾ ਹੋਮਵਰਕ ਜਿਹੜਾ ਵਾ ਉਹ ਅੰਗਰੇਜ਼ੀ ਦੇ ਵਿੱਚ ਆਉਂਦਾ ਜਾਂ ਅੰਗਰੇਜ਼ੀ ਦੇ ਵਿੱਚ ਪੀ ਡੀ ਐਫ ਆਉਂਦੇ, ਉਹ ਜਿਹੜੇ ਆ ਬੱਚਿਆਂ ਦੇ ਹੋਮਵਰਕ ਵਗੈਰਾ ਉਹ ਸਮਝ ਨਹੀਂ ਆਉਂਦੇ। ਮਾਂ ਪਿਓ ਜਿਹੜੇ ਆ ਉਹ ਘੱਟ ਪੜ੍ਹੇ ਲਿਖੇ ਆ ਜਾਂ ਅਨਪੜ੍ਹ ਆ, ਜਿਹੜੇ ਉਹਨਾਂ ਨੂੰ ਹਿੰਦੀ ਜਾਂ ਪੰਜਾਬੀ ਜਿਹੜੀ ਉਹ ਜਾਣਦੇ ਆ, ਬਟ ਇੰਗਲਿਸ਼ ਜਿਹੜੀ ਉਹਨਾਂ ਨੂੰ ਨਹੀਂ ਆਉਂਦੀ। ਸੋ ਤੁਸੀਂ ਜਿਹੜਾ ਇੱਕ ਐਪ ਦੇ ਬਾਰੇ ਮੈਂ ਤੁਹਾਨੂੰ ਦੱਸਦਾ ਜਿਹਦੇ ਵਿੱਚ ਜਾ ਕੇ ਤੁਸੀਂ ਉਹਨੂੰ ਟਰਾਂਸਲੇਟ ਕਰ ਸਕਦੇ ਹੋ। ਆਹ ਵੇਖੋ, ਆਪਾਂ ਆ ਗਏ ਆ Google Translate, ਆਪਾਂ ਯੂਜ਼ ਕਰਨਾ। ਇਹਦੇ ਉੱਤੇ ਕਲਿੱਕ ਕਰਨਾ, ਇੱਥੇ ਆਪਾਂ ਲਿਖਣਾ ਇੰਟਰਟੈਕਸ। ਜਿਵੇਂ ਆਪਾਂ ਇੱਥੇ ਲਿਖਤਾ ਗੁੱਡ ਮਾਰਨਿੰਗ। ਆਹ ਵੇਖੋ, ਤੁਹਾਡੇ ਨਾਲ ਦੀ ਨਾਲ ਇਹ ਹਿੰਦੀ ਦੇ ਵਿੱਚ ਕਨਵਰਟ ਕਰਤਾ ਇਹਨੇ। ਆਹ ਵੇਖੋ, ਥੱਲੇ ਇੰਗਲਿਸ਼ ਤੇ ਇਧਰਲੇ ਪਾਸੇ ਆਪਾਂ ਹਿੰਦੀ ਚੂਜ਼ ਕੀਤੀ। ਇੱਥੇ ਆਪਾਂ ਕਲਿੱਕ ਕਰਕੇ ਆ ਵੇਖੋ ਪੰਜਾਬੀ ਗੁਰਮੁਖੀ ਵੀ ਕਰ ਸਕਦੇ ਹਾਂ। ਆਹ ਵੇਖੋ, ਪੰਜਾਬੀ ਦੇ ਵਿੱਚ ਇਹਨੇ ਟਰਾਂਸਲੇਟ ਕਰਤਾ ਸ਼ੁਭ ਸਵੇਰ। ਇਸ ਤਰੀਕੇ ਨਾਲ ਇੱਥੇ ਆਪਾਂ ਜਿਹੜਾ ਨਾ ਹਿੰਦੀ 'ਚ ਲਿਖ ਕੇ ਆਪਾਂ ਇਹਨੂੰ ਪੰਜਾਬੀ ਟਰਾਂਸਫਰ ਟਰਾਂਸਲੇਟ ਕਰਾ ਸਕਦੇ ਹਾਂ, ਜਾਂ ਫਿਰ ਆਪਾਂ ਸਭ ਤੋਂ ਵੱਡੀ ਪ੍ਰੋਬਲਮ ਇਹੋ ਆ ਵੀ ਅੰਗਰੇਜ਼ੀ ਦੇ ਵਿੱਚ ਆਉਂਦਾ ਕੋਈ ਵੀ ਟੈਕਸਟ, ਉਹਨੂੰ ਆਪਾਂ ਹਿੰਦੀ ਜਾਂ ਪੰਜਾਬੀ ਦੇ ਵਿੱਚ ਕਰਨਾ ਹੁੰਦਾ। ਤੇ ਆਹ ਵੇਖੋ ਇੰਗਲਿਸ਼ ਤੇ ਥੱਲੇ ਆਪਾਂ ਪੰਜਾਬੀ ਗੁਰਮੁਖੀ ਸਿਲੈਕਟ ਕੀਤੀ ਹੋਈ ਆ। ਕੋਈ ਵੀ ਟੈਕਸਟ, ਆਹ ਵੇਖੋ ਇੱਕ ਪੀ ਡੀ ਐਫ ਹੈ ਜਿਹੜਾ ਸਕੂਲ ਨੇ ਭੇਜਿਆ, ਟੋਟਲ ਅੰਗਰੇਜ਼ੀ ਦੇ ਵਿੱਚ ਲਿਖਿਆ। ਇਹਦੇ ਉੱਤੇ ਆਪਾਂ ਟੈਬ ਕਰਕੇ ਰੱਖਣਾ ਤੇ ਇਹਨੂੰ ਥੱਲੇ ਨੂੰ ਲਿਆ ਕੇ ਆਪਾਂ ਇੱਦਾਂ ਕਰਕੇ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਦੋਸਤੋ ਆਪਾਂ ਆ ਜਾਣਾ ਉਸੇ ਵਾਪਸ ਉਸੇ ਐਪ ਦੇ ਵਿੱਚ Google Translate ਤੇ। ਆਹ ਵੇਖੋ, ਪੇਸਟ ਵਾਲਾ ਆਪਸ਼ਨ ਆਪੇ ਲਿਖ ਕੇ ਇੱਥੇ ਆ ਗਿਆ। ਅਗਰ ਤੁਹਾਡੇ ਫੋਨ ਦੇ ਵਿੱਚ ਨਹੀਂ ਆ ਰਿਹਾ ਤਾਂ ਇੱਥੇ ਕਲਿੱਕ ਕਰਕੇ ਆਹ ਵੇਖੋ ਪੇਸਟ ਵਾਲਾ ਆਪਸ਼ਨ ਜਿਹੜਾ ਇੱਥੇ ਆਪਾਂ ਕਰ ਦੇਣਾ ਪੇਸਟ। ਪੇਸਟ ਕਰਨ ਤੋਂ ਬਾਅਦ ਤੁਸੀਂ ਜਿਹੜਾ ਆਹ ਵੇਖੋ ਉੱਤੇ ਨੂੰ ਕਰਨਾ ਸਵਾਈਪ, ਆਹ ਵੇਖੋ ਤੁਹਾਡਾ ਪੰਜਾਬੀ ਦੇ ਵਿੱਚ ਟਰਾਂਸਲੇਟ ਜਿਹੜਾ ਹੋ ਚੁੱਕਿਆ। ਇੱਥੇ ਤੁਸੀਂ ਪੜ੍ਹ ਸਕਦੇ ਜੋ, ਪਿਆਰੇ ਮਾਪੇ, ਇਹ ਸੂਚਿਤ ਕੀਤਾ ਜਾਂਦਾ ਹੈ ਕਿ ਸਕੂਲ ਵਿਦਿਆਰਥੀਆਂ ਲਈ ਮੁਕਾਬਲਾ ਸ਼ੁੱਕਰਵਾਰ ਨੂੰ। ਇੱਦਾਂ ਕਰਕੇ ਤੁਸੀਂ ਆਪਣਾ ਜਿਹੜਾ ਇੰਗਲਿਸ਼ ਦਾ ਕੋਈ ਵੀ ਹੋਮਵਰਕ ਹੋ ਗਿਆ ਜਾਂ ਫਿਰ ਕੋਈ ਵੀ ਟੈਕਸਟ ਆ, ਉਹ ਕਾਪੀ ਕਰਕੇ ਇੱਥੇ ਪੇਸਟ ਕਰਕੇ ਤੁਸੀਂ ਪੜ੍ਹ ਸਕਦੇ ਜੋ। ਸੋ ਜਾਣਕਾਰੀ ਕਿੱਦਾਂ ਦੀ ਲੱਗੀ? ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਸੋ ਧੰਨਵਾਦ।